Son of Gurnam Singh, village Jalal Usma, P S Mehta, Amritsar rural. ਅਠਾਰਾਂ ਸਾਲ ਦੇ ਕਰੀਬ ਉਮਰ ਹੈ, ਪਲੱਸ ਟੂ ਪਾਸ ਹੈ ਤੇ ਅਜੇ ਅ, ਪੜ੍ਹਾਈ ਕਰ ਰਿਹਾ, ਪਰ ਇਹ ਗਲਤ ਕੰਪਨੀ ਚ ਆ ਕੇ ਇਹਨਾਂ ਨਾਲ ਐਸੋਸੀਏਟ ਹੋ ਗਿਆ। ਇਹਦਾ ਸਾਰਾ ਮੋਡਿਊਲ ਹੈ, ਬਾਹਰੋਂ ਬੈਠਾ, ਯੂਕੇ ਬੇਸਡ ਹੈ, England based, Dharam Singh alias Dharma Sandhu, son of Major Singh, village Dhanoa Kalan, Amritsar rural. ਇਹ ਜੋ ਕਿ ਅ, ਬਹੁਤ ਟੌਪ ਟੈਰਰਿਸਟ ਹਰਵਿੰਦਰ ਰਿੰਦੇ ਦਾ ਖਾਸ ਬੰਦਾ ਹੈ ਔਰ ਉਹਦੇ ਥਰੂ ਇਹ cross the international border drone ਰਾਹੀਂ ਪੁਸ਼ ਕੀਤੀਆਂ ਗਈਆਂ ਕੰਸਾਈਨਮੈਂਟ ਦੇ ਥਰੂ ਵੈਪਨਸ ਨੇ। ਔਰ ਇਹਦੇ ਚ ਮੁੱਢਲੀ ਪੁੱਛਗਿੱਛ ਤੋਂ ਇਹੀ ਆਇਆ ਵੀ ਓਂਕਾਰ ਸਿੰਘ ਨੇ ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਸਾਰੇ ਐਂਗਲ, ਸੋ that ਜਿਹੜੇ ਇਹਨਾਂ ਦੇ ਹੋਰ ਗਰਾਊਂਡ ਲੈਵਲ ਤੇ ਇੱਥੇ ਫੁੱਟ ਸੋਲਜਰਸ ਨੇ, ਉਹਨਾਂ ਨੂੰ ਕਾਬੂ ਕੀਤਾ ਜਾ ਸਕੇ।
ਧਰਮਾ ਸੰਧੂ ਦਾ ਜਿਵੇਂ ਜ਼ਿਕਰ ਆਇਆ, ਉਹਦੇ ਨਾਲ ਪਹਿਲਾਂ ਵੀ ਅਹ, ਕਈ ਕੇਸਾਂ 'ਚ ਜਿਵੇਂ ਦਾ ਜ਼ਿਕਰ ਸੀਗਾ, ਤਾਂ ਉਹਨਾਂ ਦੀ ਐਕਟੀਵਿਟੀ ਉਹ ਕਿਸ ਤਰ੍ਹਾਂ ਕਨੈਕਟਡ ਸੀਗਾ, ਉਹਦੇ ਬਾਕੀ ਵੀ ਬੰਦੇ ਸਰ ਜਿਹੜਾ ਮਹਿਤੇ ਏਰੀਏ ਦੇ ਵਿੱਚ ਉਹਦੇ?
ਦੇਖੋ, ਗੱਲ ਕੀ ਹੁੰਦੀ ਹੈ ਕਿ ਆਪ ਧਨੋਆ ਇਸੇ ਏਰੀਏ ਦਾ ਬੰਦਾ ਹੈ, ਤਾਂ ਉਹ ਨੈਚੁਰਲੀ ਕੋਈ ਨਾ ਕੋਈ ਬੰਦੇ ਨਾਲ ਲਿੰਕ ਹੋ ਜਾਂਦੇ ਆ, ਜਿਵੇਂ ਆਪਾਂ ਸਾਰੇ ਪੁਰਾਣੇ ਮੋਡਿਊਲ 'ਚ ਵੀ ਦੇਖਿਆ।
ਜੀ।
ਬਟ ਮੇਨ ਗੱਲ ਹੈ ਕਿ ਇਹ ਸਾਡਾ ਛੇ ਵੈਪਨਸ ਦੀ ਰਿਕਵਰੀ ਨਾਲ ਪ੍ਰੀਵੈਂਸ਼ਨ ਬੜੀ ਵੱਡੀ ਹੋਈ ਹੈ। ਔਰ ਜਿਹੜਾ ਦੂਜੀ ਗੱਲ, ਮਨਸੂਬੇ ਆਪਾਂ ਨੂੰ ਪਤਾ ਹੀ ਕ੍ਰਾਸ ਬਾਰਡਰ ਜਿਹੜੇ ਹੈ ਡਿਸਟਰਬੈਂਸ ਪੈਦਾ ਕਰਨੀ ਅਮ, ਆਪਣੇ ਮੁਲਕ ਦੇ ਵਿੱਚ, ਉਹਦੇ 'ਚੋਂ ਲੱਗੇ ਰਹਿੰਦੇ ਆ ਔਰ ਜਿਹੜੇ ਭੋਲੇ ਭਾਲੇ ਲੋਕ ਨੇ ਉਹ ਇਹਨਾਂ ਦੇ ਝਾਂਸਿਆਂ 'ਚ ਆ ਕੇ ਤੇ ਆਪ ਫਸ ਜਾਂਦੇ ਆ।
ਸਰ, ਇਹ ਲੈ ਕੇ ਆਇਆ ਜਿਹੜਾ ਅਰੈਸਟ ਕੀਤਾ ਤੁਸੀਂ, ਇਹਦੇ ਕੋਲ ਰੱਖੇ ਸੀ ਜਾਂ ਇਹ ਲੈ ਕੇ ਆਇਆ?
ਇਹ ਲੈ ਕੇ ਆਇਆ ਜੀ ਬਾਰਡਰ ਤੋਂ ਤੇ ਰਸਤੇ 'ਚ ਹੀ ਇਹ ਜਿੱਥੇ ਇੰਟਰਸੈਪਟ ਕੀਤਾ ਗਿਆ ਔਰ ਬੜਾ ਅੱਛਾ ਆਪਰੇਸ਼ਨ ਨੂੰ ਅੰਜਾਮ ਦਿੱਤਾ ਸਾਡੀ ਟੀਮ ਨੇ।
ਸਰ, ਇਹ ਕੋਈ WhatsApp ਦੀ ਲੋਕੇਸ਼ਨ ਵਗੈਰਾ ਵੀ ਇਹਦੇ ਚ ਆਈ ਹੈ ਸਾਹਮਣੇ ਕਿ ਜਿਹਦੇ ਦਿੱਤੀ ਜਾ ਰਹੀ, ਉਹ ਵੀ ਤੁਸੀਂ ਬਰੀਫ ਕੀਤਾ ਜੀ ਇਹਦੇ ਵਿੱਚ ਸਰ?
ਨਹੀਂ, WhatsApp ਦੀ ਅਜੇ ਗੱਲ ਨਹੀਂ ਆਈ, ਉਹ ਅ, ਚੱਲ ਰਿਹਾ ਇੱਕ ਹੋਰ ਅਲੱਗ-ਅਲੱਗ ਇਹਨਾਂ ਨੇ ਜਿਹੜੇ ਐਪਸ ਯੂਜ਼ ਕੀਤੇ ਨੇ, ਉਹਨਾਂ ਤੇ ਕੰਮ ਕਰ ਰਹੇ ਹਾਂ ਅਸੀਂ।
ਤੇ ਸਰ, ਕਿਹੜੇ ਆਤੰਕੀ ਸੰਗਠਨ ਵੱਲੋਂ ਇਹ ਭੇਜੇ ਗਏ ਸਾਰੇ?
ਬੱਬਰ ਖਾਲਸਾ ਵੱਲੋਂ, ਮੈਂ ਤੁਹਾਨੂੰ ਦੱਸਿਆ ਇੰਟਰਨੈਸ਼ਨਲ। ਇਹ ਜਿਹੜਾ ਧਰਮ ਸਿੰਘ ਏਲੀਅਸ ਧਰਮਾ ਸੰਧੂ ਹੈ, ਯੂਕੇ ਬੇਸਡ ਟੈਰਰਿਸਟ ਹੈ ਔਰ ਹਰਵਿੰਦਰ ਰਿੰਦੇ ਦੇ ਨਾਲ ਕਾਫੀ ਇਹ ਕਲੋਜ਼ ਐਸੋਸੀਏਟ ਹੈ ਉਹਦਾ ਔਰ ਇਹ ਕਾਫੀ ਐਕਟਿਵਲੀ ਹੁਣ ਕੰਮ ਕਰ ਰਿਹਾ।
ਸਰ, ਇੱਥੇ ਟਾਰਗੇਟ ਕਿਹੜੇ ਕਿਹੜੇ ਸੀ, ਕੁਝ ਸਾਹਮਣੇ ਆਈ?
ਟਾਰਗੇਟਸ ਨਹੀਂ ਅਜੇ ਇਸ ਤੋਂ ਕਲੀਅਰ ਹੋਏ, ਕਿਉਂਕਿ ਜਿਹੜਾ ਬੰਦਾ ਫੜਿਆ ਗਿਆ, ਵੈਪਨਸ ਦੀ ਇਹਨੇ ਅ, ਉਹਨੂੰ ਰਿਸੀਵ ਕੀਤਾ ਤੇ ਅੱਗੇ ਪਹੁੰਚਾਉਣੇ ਸੀ, ਦੇਣੇ ਸੀ, ਉਸ ਤੋਂ ਪਹਿਲਾਂ ਹੀ ਇਹ ਬੰਦਾ ਕਾਬੂ ਹੋ ਗਿਆ। ਬਟ ਅਸੀਂ ਡੈਫੀਨੇਟਲੀ ਇੱਥੇ ਕੰਮ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਅਗਲੇ ਜਿਹੜਾ ਇਹਨਾਂ ਦਾ ਫੋਲਡ ਹੈ, ਉਹਦੇ ਤੱਕ ਪਹੁੰਚਾਂਗੇ।
ਸਰ, ਕਿੱਥੇ ਇਹ ਵੈਪਨ ਕਿਹਦੀ ਯੂਜ਼ ਕਰਦੇ, ਜਿਸ ਤਰ੍ਹਾਂ ਕਿ ਬਾਹਰ ਕਾਫੀ ਸਫਿਸਟੀਕੇਟਡ ਵੈਪਨਸ ਨੇ, ਤੇ ਕੌਣ?
ਦੇਖੋ, ਟੈਰਰਿਸਟ ਐਕਟੀਵਿਟੀ ਵਾਸਤੇ ਹੀ ਡੈਫੀਨੇਟਲੀ ਮੈਂ ਤਾਂ ਕਹੂੰਗਾ ਕਿ ਇਹਨਾਂ ਨੇ ਯੂਜ਼ ਕਰਨੇ ਆ, because ਕਰਨੇ ਸੀਗੇ, Because otherwise ਕੋਈ ਫਨ ਹੀ ਨਹੀਂ ਇੰਨੇ ਲੀਥਲ ਵੈਪਨ ਮੰਗਾਉਣ ਦਾ।
ਸਾਰੇ ਪਾਕਿਸਤਾਨ ਤੋਂ ਹੀ ਆਏ ਨੇ ਸਰ?
ਸਾਰੇ ਉਧਰੋਂ ਹੀ ਆਏ ਜੀ, ਟੋਟਲ ਡਰੋਨ ਰਾਹੀਂ, ਔਰ ਕਾਫੀ ਮਤਲਬ ਲੇਟੈਸਟ ਵੈਪਨਸ ਨੇ।
ਅੱਛਾ ਸਰ, ਇਹ ਐਡਾ ਚੱਲਦਾ, ਹੋਰ ਵੀ ਲੋਕ ਸ਼ਾਮਲ ਹੋਣ ਦੀ ਉਮੀਦ ਹੈ, ਕਿਉਂਕਿ ਇਕੱਲਾ ਤੇ ਕਰ ਨਹੀਂ ਸਕਦਾ ਇਹ ਕੰਮ।
ਨਹੀਂ, ਡੈਫੀਨੇਟਲੀ ਜੀ, ਇਹ ਤਾਂ ਦੇਖੋ ਮੈਂ ਤਾਂ ਤੁਹਾਨੂੰ ਦੱਸਿਆ ਕਿ ਇਹ ਬੰਦਾ ਇਹਨੇ ਰਿਸੀਵ ਕੀਤੀ ਕਨਸਾਈਨਮੈਂਟ, ਉਹਨੂੰ ਪਿਕ ਕਰਕੇ ਤੇ ਅੱਗੇ, ਕਿਉਂਕਿ ਅੱਜ ਕੱਲ੍ਹ ਇਹ ਕੱਟ ਆਊਟਸ ਰੱਖਦੇ ਆ, ਜਿੱਦਾਂ ਇੱਕ ਬੰਦਾ ਜਾ ਰਿਹਾ ਉਹਨੂੰ ਦੂਜੇ ਦਾ ਨਹੀਂ ਪਤਾ ਹੁੰਦਾ, ਉਹਨੂੰ ਫਿਰ ਲੈਂਡਮਾਰਕ ਦਿੱਤਾ ਜਾਂਦਾ, ਹੋਰ ਦਿੱਤਾ ਜਾਂਦਾ, ਉਸ 'ਤੇ ਅਸੀਂ ਕੰਮ ਕਰ ਰਹੇ ਹਾਂ ਸਾਰਾ।
ਸਰ, ਇਹ ਮੇਡ ਪਾਕਿਸਤਾਨ ਮੇਡ ਤਾਂ ਨਹੀਂ ਹੈ ਇਹ, ਜਿਹੜੇ ਟਰਕੀ ਜਿੱਦਾਂ ਮੇਡ ਸੀ ਇਹ ਤੁਹਾਡੇ?
ਹਾਂ, ਮਤਲਬ ਇਹ ਸਾਰੇ ਗਲੋਕ ਵਗੈਰਾ ਤਾਂ ਤੁਹਾਨੂੰ ਪਤਾ ਪਾਕਿਸਤਾਨ ਮੇਡ ਤਾਂ ਨਹੀਂ ਹੁੰਦੇ। ਪੀ ਐਕਸ ਫਾਈਵ ਵੀ ਬੜਾ ਸੋਫਿਸਟੀਕੇਟਡ ਮੈਸ ਪਿਸਟਲ ਹੈ ਨਾ, ਆਟੋਮੈਟਿਕ ਫਾਇਰ ਵੀ ਕਰਦਾ। ਸੋ ਡੈਫੀਨੇਟਲੀ ਬਾਹਰੋਂ ਆਉਂਦੇ ਨੇ ਤੇ ਵਾਇਆ ਪਾਕਿਸਤਾਨ ਜਿਹੜੇ ਟੈਰਰਿਸਟ ਗਰੁੱਪਸ ਨੇ ਉਹਨਾਂ ਰਾਹੀਂ ਪੁਸ਼ ਇਨ ਕੀਤੇ ਜਾਂਦੇ ਆ।
ਮਲਟੀਪਲ ਸਰ ਤੁਹਾਡੀਆਂ ਚੱਲਦੀਆਂ ਰਹਿੰਦੀਆਂ ਇਨਵੈਸਟੀਗੇਸ਼ਨਸ ਜਿਵੇਂ ਯੁੱਧ ਨਸ਼ਿਆਂ ਦੇ ਵਿਰੁੱਧ ਦੀਆਂ, ਇਸ ਕਾਮਯਾਬੀ ਇਹ ਜਿਹੜੀ ਸੀਗੀ, ਕਿਉਂਕਿ ਜੇ ਆਮ ਤੌਰ ਤੇ ਕੋਈ ਘਟਨਾ ਹੋ ਜਾਂਦੀ ਫਿਰ ਬੰਦਾ, ਇਹ ਪਹਿਲਾਂ ਤੁਸੀਂ ਅਹ, ਇਹਨਾਂ ਨੂੰ ਅਰੈਸਟ ਕਰ ਲਿਆ, ਇਸ ਇਹਨੂੰ ਕਿੰਨੀ ਕੁ ਕਾਮਯਾਬੀ ਮੰਨਦੇ ਜੀ ਟੀਮ ਦੀ ਤੁਹਾਡੀ?
ਦੇਖੋ, ਬਹੁਤ ਵਧੀਆ ਕਾਮਯਾਬੀ ਹੈ। ਦੇਖੋ, prevention is better than cure. ਬਾਅਦ ਚ ਤਾਂ ਬਹੁਤ ਜ਼ੋਰ ਲੱਗਦਾ ਔਰ ਪ੍ਰੀਵੈਂਟ ਕਰਨਾ ਹੀ ਪੁਲਿਸ ਦਾ ਸਭ ਤੋਂ ਫਸਟ ਰੋਲ ਹੈ। Prevention and detection of crime ਸਾਡਾ ਮੇਨ ਜਿਹੜਾ ਮੋਟਿਵ ਹੁੰਦਾ, ਔਰ ਸਾਡੇ ਜੋ ਟੀਮ ਨੇ ਕੰਮ ਕੀਤਾ ਬਹੁਤ ਹੀ ਸ਼ਲਾਘਾਯੋਗ ਹੈ ਔਰ ਮੈਨੂੰ I am very proud of this fact.
Sir, ਇੱਕ ਸਟੂਡੈਂਟ ਹੋ ਕੇ ਕਿਵੇਂ ਇਹਦੇ ਵਿੱਚ ਇਨਵੋਲਵ?
ਦੇਖੋ, ਇਹ ਚੱਲ ਰਹੀ ਹੈ ਗੱਲ, ਤੁਹਾਨੂੰ ਪਤਾ ਹੀ ਹੈ, ਉਹੀ ਲਾਲਚ ਔਰ ਸੋਸ਼ਲ ਮੀਡੀਆ ਜਿਹੜੀ ਬੰਦੇ ਨੂੰ ਟਰੈਕਿੰਗ ਔਰ ਉਹਨੂੰ ਲੱਭਣਾ ਕਿ ਕਿਸ ਬੰਦੇ ਦੀ ਕਿਹੋ ਜਿਹੀ ਸੋਚ ਹੈ, ਕਿਹੋ ਜਿਹੀ ਪ੍ਰਵਿਰਤੀ ਹੈ, ਅੱਗੇ ਤੋਂ ਅੱਗੇ ਲੋਕ ਜੁੜਦੇ ਰਹਿੰਦੇ ਹੈ। ਪੁਰਾਣਾ।